ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ you tube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਵਿਆਕਰਣ ਦੇ ਅਗਲੇ ਕੁਐਸਚਨ ਆਨਸਰਸ। ਅੱਜ ਆਪਣੀ ਕਲਾਸ ਹੈ ਜੀ ਭਾਗ 23ਵਾਂ, 23 ਨੰਬਰ ਕਲਾਸ ਲਗਾਉਣ ਜਾ ਰਹੇ ਹਾਂ ਜੀ। ਸੁਕੀਤ ਜੀ, ਪ੍ਰੀਤ ਜੀ, ਨਮਿਤਾ ਗੁਪਤਾ, ਗੁੱਡ ਈਵਨਿੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਣੇ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ, ਤਾਂ ਜੋ ਸਾਰੇ ਜਣੇ ਟਾਈਮ ਤੇ ਕਲਾਸ ਨੂੰ ਜੁਆਇਨ ਕਰ ਸਕਣ। ਤੇ ਫਿਰ ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਆਡੀਓ ਵੀਡੀਓ ਦੀ ਕਨਫਰਮੇਸ਼ਨ ਜ਼ਰੂਰ ਦੇ ਦਿਓ ਜੀ। ਜੇ ਸਭ ਕੁਝ ਠੀਕ ਹੈ, ਫਿਰ ਆਪਾਂ ਸ਼ੁਰੂ ਕਰੀਏ ਜੀ ਅੱਜ ਦੀ ਕਲਾਸ। ਜੀ। ਹਾਂਜੀ, ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ।
ਪ੍ਰਸ਼ਨ 1 ਹੈ ਜੀ ਆਪਣਾ, ਜੀਭ ਦੇ ਚੁਸਤ ਨੋਕ ਉੱਪਰਲੇ ਮੂਹਰਲੇ ਸੁਸਤ ਦੰਦਾਂ ਨਾਲ ਸਪਰਸ਼ ਕਰਦੀ ਹੈ ਤਾਂ ਕਿਹੜੇ ਵਿਅੰਜਨਾਂ ਦਾ ਉਤਪਾਦਨ ਹੁੰਦਾ ਹੈ? ਆਪਸ਼ਨ ਏ ਸੁਰਯੰਤਰੀ, ਬੀ ਦੰਤ ਹੋਂਠੀ, ਸੀ ਦੋਹੋਂਠੀ ਤੇ ਡੀ ਦੰਤੀ। ਹਾਂਜੀ, ਪ੍ਰਸ਼ਨ ਨੰਬਰ 1 ਦੇ ਲਈ ਉੱਤਰ ਕਰ ਦਿਓ ਜੀ, ਕੀ ਆਨਸਰ ਬਣੇਗਾ ਇਸ ਦਾ ਜੀ? ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਡੀ, ਉਹ ਬਿਲਕੁਲ ਸਹੀ ਉੱਤਰ ਹੈ। ਤੇ ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 2। ਲਹਿੰਦੀ ਨਾਲੋਂ ਘੱਟ ਪਰ ਮਲਵਈ ਤੇ ਪੁਆਧੀ ਨਾਲੋਂ ਵਧੇਰੇ ਸੰਯੋਗਾਤਮਕ ਹੈ। Option A Majhi, B Doabi, C Dogri ਤੇ ਡੀ ਪੋਠੋਹਾਰੀ। ਹਾਂਜੀ, ਪ੍ਰਸ਼ਨ ਨੰਬਰ 2 ਦੇ ਲਈ ਉੱਤਰ ਕਰ ਦਿਓ ਜੀ ਕਿ ਕਿਹੜੀ ਹੈ ਜਿਹੜੀ ਭਾਸ਼ਾ ਲਹਿੰਦੀ ਨਾਲੋਂ ਘੱਟ ਤੇ ਪਰ ਮਲਵਈ ਤੇ ਪੁਆਧੀ ਨਾਲੋਂ ਵਧੇਰੇ ਸੰਯੋਗਾਤਮਕ ਮੰਨੀ ਜਾਂਦੀ ਹੈ ਜਾਂ ਹੈ ਅਸਲ ਦੇ ਵਿੱਚ, ਤਾਂ ਉਹਦੇ ਲਈ ਉੱਤਰ ਕਰ ਦਿਓ ਜੀ ਸਾਰੇ ਜਾਣੇ। ਹਾਂਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਏ ਆਇਆ ਹੈ ਜੀ ਬਿਲਕੁਲ ਸਹੀ ਹੈ, ਮਾਝੀ ਭਾਸ਼ਾ ਦੀ ਗੱਲ ਹੋ ਰਹੀ ਹੈ। ਅੱਗੇ ਜੀ ਪ੍ਰਸ਼ਨ ਨੰਬਰ 3। ਕੇਹੀ ਮਿੱਠੀ ਮਿੱਠੀ ਵਗਣੀ ਏ ਵਾ, ਢਲੀ ਗਿਆ ਜੋਬਣਾ ਅੱਥਰੂਆਂ ਕੀ ਤੱਕੀ ਤੱਕੀ। ਉਪਰੋਕਤ ਸਤਰਾਂ ਵਿੱਚ ਪੰਜਾਬੀ ਦੀ ਕਿਹੜੀ ਉਪਭਾਸ਼ਾ ਵਰਤੀ ਗਈ ਹੈ? Option A Pothohari, B Puadhi, C Doabi ਤੇ ਡੀ ਲਹਿੰਦੀ। ਹਾਂਜੀ, ਪ੍ਰਸ਼ਨ ਨੰਬਰ 3 ਦੇ ਲਈ ਉੱਤਰ ਕਰ ਦਿਓ ਜੀ, ਕੀ ਆਨਸਰ ਆਏਗਾ ਜੀ ਇਸ ਦਾ? ਮਨਜੀਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਸੋ ਪ੍ਰਸ਼ਨ ਨੰਬਰ 3 ਦੇ ਲਈ ਉੱਤਰ ਕਰ ਦਿਓ ਜੀ। ਸੋ ਇੱਥੇ ਉੱਤਰ ਏ ਕਰਨ ਵਾਲੇ ਠੀਕ ਹਨ, ਪੋਠੋਹਾਰੀ ਭਾਸ਼ਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ 4। ਸ਼ਬਦ ਤੇ ਅਰਥ ਦਾ ਸੁਮੇਲ ਹੀ ਕਾਵਿ ਹੈ, ਕਿਸ ਭਾਰਤੀ ਆਚਾਰੀਆ ਦੀ ਸਥਾਪਨਾ ਹੈ? Option A Mammata, B Bhamaha, C Bharat Muni ਤੇ ਡੀ ਦੰਡੀ। ਹਾਂਜੀ, ਪ੍ਰਸ਼ਨ ਨੰਬਰ 4 ਦੇ ਲਈ ਉੱਤਰ ਕਰਿਓ ਜੀ ਕਿ ਸ਼ਬਦ ਅਤੇ ਅਰਥ ਦਾ ਸੁਮੇਲ ਹੀ ਕਾਵਿ ਹੈ, ਇਹ ਕਿਹੜੇ ਵਿਦਵਾਨ ਦੇ ਸ਼ਬਦ ਹਨ ਜਾਂ ਕਿਸ ਨੇ ਕਿਹਾ ਹੈ? ਜੀ, ਸੋ ਉੱਤਰ ਬੀ ਜਿਨ੍ਹਾਂ ਨੇ ਕੀਤਾ ਬਿਲਕੁਲ ਸਹੀ ਹੈ, ਭਾਮਹ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 5।
ਸੋਸਿਊਰ ਅਨੁਸਾਰ ਭਾਸ਼ਾ ਵਿੱਚ ਪ੍ਰਾਥਮਿਕਤਾ ਹੈ। ਆਪਸ਼ਨ ਏ ਲਿਖਤ ਜਾਂ ਉਚਾਰ ਦੀ, ਬੀ ਮੌਖਿਕ ਜਾਂ ਲਿਖਤ, ਸੀ ਉਚਾਰ ਜਾਂ ਬੋਲ, ਸੀ ਲਾਂਗ ਤੇ ਪੈਰੋਲ। ਹਾਂਜੀ, ਪ੍ਰਸ਼ਨ ਨੰਬਰ 5 ਦੇ ਲਈ ਉੱਤਰ ਕਰਿਓ ਜੀ। ਕੀ ਉੱਤਰ ਬਣੇਗਾ ਜੀ ਇਸ ਦਾ? ਗੁੱਡ ਈਵਨਿੰਗ ਅਮਨ ਜੀ, ਧਾਲੀਵਾਲ ਜੀ, ਗੁੱਡ ਈਵਨਿੰਗ। ਹਾਂਜੀ, ਪ੍ਰਸ਼ਨ ਨੰਬਰ 5 ਦੇ ਲਈ ਉੱਤਰ ਕਰ ਦਿਓ ਜੀ। ਸੋ ਇੱਥੇ ਉੱਤਰ ਸੀ ਕਰਨ ਵਾਲੇ ਬਿਲਕੁਲ ਸਹੀ ਹਨ, ਉਚਾਰ ਜਾਂ ਬੋਲ। ਅੱਗੇ ਜੀ ਪ੍ਰਸ਼ਨ ਨੰਬਰ 6, ਪੰਜਾਬੀ ਦੀਆਂ ਉਪਭਾਸ਼ਾਵਾਂ ਵਿੱਚ ਕਿਹੜੇ ਅੱਖਰ ਦਾ ਉਚਾਰਨ ਸ਼ਬਦ ਦੇ ਅਖੀਰ ਵਿੱਚ ਵੱਖਰਾ ਹੈ? ਆਪਸ਼ਨ ਏ ਆੜਾ, ਬੀ ਹਾਹਾ, ਸੀ ਸੱਸਾ ਤੇ ਡੀ ਯਈਆ। ਹਾਂਜੀ, ਪ੍ਰਸ਼ਨ ਨੰਬਰ 6 ਦੇ ਲਈ ਉੱਤਰ ਕਰਿਓ ਜੀ। ਕਿਸ ਦਾ ਜਿਹੜਾ ਉਚਾਰਨ ਹੈ ਉਹ ਸ਼ਬਦ ਦੇ ਅਖੀਰ ਦੇ ਵਿੱਚ ਵੱਖਰਾ ਹੋ ਜਾਂਦਾ ਹੈ ਜੀ? ਸੋ ਪ੍ਰਸ਼ਨ ਨੰਬਰ 6 ਦੇ ਲਈ ਉੱਤਰ ਕੀਤਾ ਜਾਵੇ ਜੀ। ਸੋ ਇੱਥੇ ਉੱਤਰ ਬੀ ਕਰਨ ਵਾਲੇ ਸਹੀ ਹਨ ਜੀ, ਹਾਹਾ ਹੈ, ਕਿਉਂਕਿ ਇਹ ਸੁਰਾਂ ਦੇ ਅਕੋਰਡਿੰਗਲੀ ਚੱਲਦਾ ਹੈ। ਸੋ ਅੱਖਰ ਦਾ ਜਿਹੜਾ ਉਚਾਰਨ ਹੈ ਸ਼ਬਦ ਦੇ ਅਖੀਰ ਤੇ ਵੱਖਰਾ ਹੋ ਜਾਂਦਾ ਹੈ। ਅੱਗੇ ਜੀ, ਇਹ ਪ੍ਰਸ਼ਨ 6 ਦੇ ਲਈ ਆਪਸ਼ਨ ਬੀ ਬਿਲਕੁਲ ਸਹੀ ਉੱਤਰ। ਨੈਕਸਟ ਜੀ, ਪ੍ਰਸ਼ਨ ਨੰਬਰ 7, ਵਿਆਕਰਣ ਪਰੰਪਰਾ ਦੇ ਮੁੱਖ ਸਰੋਤ ਹਨ। ਆਪਸ਼ਨ ਏ ਅੰਗਰੇਜ਼ੀ ਤੇ ਸੰਸਕ੍ਰਿਤ ਪਰੰਪਰਾ, ਬੀ ਇਤਾਲਵੀ ਤੇ ਸੰਸਕ੍ਰਿਤ ਪਰੰਪਰਾ, ਸੀ ਫਾਰਸੀ ਤੇ ਸੰਸਕ੍ਰਿਤ ਪਰੰਪਰਾ, ਡੀ ਸੰਸਕ੍ਰਿਤ ਤੇ ਗ੍ਰੀਕ ਪਰੰਪਰਾ। ਹਾਂਜੀ, ਪ੍ਰਸ਼ਨ ਨੰਬਰ 8 ਦੇ ਲਈ ਉੱਤਰ ਕਰਿਓ ਜੀ, ਸੌਰੀ 7, ਪ੍ਰਸ਼ਨ ਨੰਬਰ 7 ਦੇ ਲਈ ਜੀ ਕੀ ਉੱਤਰ ਬਣੇਗਾ ਜੀ ਇਸ ਦਾ? ਸੋ ਇੱਥੇ ਉੱਤਰ ਡੀ ਕਰਨ ਵਾਲੇ ਸਹੀ ਹਨ ਜੀ, ਸੰਸਕ੍ਰਿਤ ਤੇ ਗ੍ਰੀਕ ਪਰੰਪਰਾ ਹੈ ਜੀ ਵਿਆਕਰਣ ਪਰੰਪਰਾ ਦਾ ਮੁੱਖ ਸਰੋਤ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ 8 ਵੱਲ। ਆੜੇ ਕਨੌੜਾ ਵਰਣ ਦੀ ਧੁਨੀ ਦਸੰਦੀ ਸਵਰ ਵਿੱਚ ਤਬਦੀਲ ਹੋ ਜਾਂਦੀ ਹੈ। ਆਪਸ਼ਨ ਏ ਮਾਝੀ ਵਿੱਚ, ਬੀ ਮਲਵਈ ਵਿੱਚ, ਸੀ ਦੁਆਬੀ ਵਿੱਚ ਤੇ ਡੀ ਲਹਿੰਦੀ ਵਿੱਚ। ਹਾਂਜੀ, ਪ੍ਰਸ਼ਨ ਨੰਬਰ 8 ਦੇ ਲਈ ਉੱਤਰ ਕਰੋ ਜੀ। ਕਿਹੜੀ ਭਾਸ਼ਾ ਦੇ ਵਿੱਚ ਆੜੇ ਕਨੌੜਾ ਜਿਹੜੀ ਵਰਨ ਦੀ ਧੁਨੀ ਹੈ ਉਹ ਤਬਦੀਲ ਹੋ ਜਾਂਦੀ ਹੈ ਜੀ? ਸੋ ਇੱਥੇ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਜੀ ਬਿਲਕੁਲ ਸਹੀ ਹੈ। ਲਹਿੰਦੀ ਦੇ ਵਿੱਚ, ਲਹਿੰਦੀ ਭਾਸ਼ਾ ਦੇ ਵਿੱਚ ਜਿਹੜਾ ਔ ਵਰਣ ਹੈ ਇਹਦੀ ਧੁਨੀ ਦਸੰਦੀ ਸਵਰ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ 9, ਗੁਰਮੁਖੀ ਲਿਪੀ ਦੀ ਹੋਂਦ ਗੁਰੂ ਕਾਲ ਤੋਂ ਪੂਰਬ ਸਵੀਕਾਰਨ ਵਾਲਾ ਵਿਦਵਾਨ ਹੈ। Option A Tarlochan Singh Bedi, B GB Singh, C Kala Singh Bedi ਤੇ ਡੀ ਹਰਕੀਰਤ ਸਿੰਘ। ਹਾਂਜੀ, ਪ੍ਰਸ਼ਨ ਨੰਬਰ 9 ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣੇਗਾ ਜੀ 9 ਦਾ? ਸੋ ਜੀ ਇੱਥੇ ਉੱਤਰ ਬੀ ਕਰਨ ਵਾਲੇ ਸਹੀ ਹਨ, ਜੀਬੀ ਸਿੰਘ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 10। ਊੜੇ ਦਲੈਂਕੜ, ਊੜੇ ਹੋੜਾ ਤੇ ਆੜੇ ਕਨੌੜਾ ਸਵਰ ਹਨ। ਆਪਸ਼ਨ ਏ ਅਗਲੇ, ਬੀ ਵਿਚਲੇ, ਸੀ ਪਿਛਲੇ ਤੇ ਡੀ ਅਗਲੇ ਤੇ ਵਿਚਲੇ ਦੋਨੋਂ। ਹਾਂਜੀ, ਪ੍ਰਸ਼ਨ ਨੰਬਰ 10 ਦੇ ਲਈ ਉੱਤਰ ਕਰੋ ਜੀ। ਊ, ਓ ਤੇ ਔ ਜਿਹੜੇ ਐ ਸਵਰ ਸਾਡੇ ਕੋਲੇ ਇਹ ਕਿਸ ਤਰ੍ਹਾਂ ਦੇ ਹਨ? ਅਗਲੇ ਹੈ, ਪਿਛਲੇ ਹੈ, ਵਿਚਕਾਰਲੇ ਹੈ ਜਾਂ ਫਿਰ ਅਗਲੇ ਪਿਛਲੇ ਦੋਨੋਂ ਹਨ? ਹਾਂਜੀ, ਪ੍ਰਸ਼ਨ ਨੰਬਰ 10 ਦੇ ਲਈ ਉੱਤਰ ਕਰ ਦਿਓ ਜੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਪਿਛਲੇ ਸਵਰ ਹਨ ਇਹ। ਅੱਗੇ ਜੀ ਪ੍ਰਸ਼ਨ ਨੰਬਰ 11। ਕਰਮਣੀ ਵਾਚ ਤੇ ਭਾਵ ਵਿੱਚ ਉੱਭਰਵਾਂ ਵਖਰੇਵਾਂ ਮਿਲਦਾ ਹੈ। Option A Majhi, B Malwai, C Puadhi ਤੇ ਡੀ ਦੁਆਬੀ ਦੇ ਵਿੱਚ। ਹਾਂਜੀ, ਸੋ ਪ੍ਰਸ਼ਨ ਨੰਬਰ 11 ਦੇ ਲਈ ਉੱਤਰ ਕਰਿਓ ਜੀ ਕਿ ਕਰਮਣੀ ਵਾਚ ਤੇ ਭਾਵ ਦੇ ਵਿੱਚ ਜਿਹੜਾ ਵਖਰੇਵਾਂ ਹੈ ਉਹ ਕਿਸ ਭਾਸ਼ਾ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਜੀ? ਸੋ ਇੱਥੇ ਉੱਤਰ ਡੀ ਕਰਨ ਵਾਲੇ ਸਹੀ ਹਨ ਜੀ, ਦੁਆਬੀ ਦੇ ਵਿੱਚ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 12। ਭਾਸ਼ਾ ਵਿਗਿਆਨੀਆਂ ਨੇ ਅਖੰਡੀ ਲਿਪਾਂਕ ਸੁਰ ਨੂੰ ਅੰਕਿਤ ਕਰਨ ਲਈ ਕਿਸ ਚਿੰਨ੍ਹ ਦਾ ਸੁਝਾਅ ਦਿੱਤਾ ਹੈ? ਆਪਸ਼ਨ ਏ ਸਿੱਧੀ ਲਕੀਰ, ਬੀ ਤਿਰਛੀ ਲਕੀਰ, ਸੀ ਛੁੱਟ ਮਰੋੜੀ ਤੇ ਡੀ ਦਬਿੰਦੀ। ਹਾਂਜੀ, ਪ੍ਰਸ਼ਨ ਨੰਬਰ 12 ਦੇ ਲਈ ਉੱਤਰ ਕਰ ਦਿਓ ਜੀ। ਜਿਹੜਾ ਅਖੰਡੀ ਲਿਪਾਂਕ ਸੁਰ ਹੈ ਉਸ ਨੂੰ ਅਸੀਂ ਕਿਹੜੇ ਚਿੰਨ੍ਹ ਦੇ ਨਾਲ ਜਿਹੜਾ ਹੈ ਉਹ ਅੰਕਿਤ ਕਰਦੇ ਹਾਂ ਜੀ? ਨਹੀਂ ਅਮਨ ਜੀ, ਇਹ ਜਿਹੜੇ ਕੁਐਸਚਨ ਹੈ ਥੋੜ੍ਹੇ ਜਿਹੇ ਟਫ ਹੈ, ਕਿਉਂਕਿ ਰਾਜਸਥਾਨ ਦੇ ਵਿੱਚ ਜਿਹੜਾ ਆਪਣਾ ਪੰਜਾਬੀ ਦਾ ਪੇਪਰ ਆਉਂਦਾ ਉਹਦੇ ਲੈਵਲ ਦੇ ਨੇ। ਸੋ ਤੁਸੀਂ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਹੌਲੀ ਹੌਲੀ ਸਾਰੀਆਂ ਚੀਜ਼ਾਂ ਹੋ ਜਾਣਗੀਆਂ। ਹਾਂਜੀ, ਪ੍ਰਸ਼ਨ ਨੰਬਰ 12 ਦੇ ਲਈ ਉੱਤਰ ਕਰ ਦਿਓ ਜੀ। ਕਿਹੜੀ ਲਕੀਰ ਦੇ ਨਾਲ ਅਸੀਂ ਕਰਦੇ ਹਾਂ ਜੀ?
ਨਹੀਂ ਜੀ, ਮੇਬੀ ਸੁਣ ਰਹੇ ਹੋਣ ਜੀ ਸਾਰੇ ਜਣੇ, ਹਨਾ, ਬਿਜ਼ੀ ਹੋਣਗੇ, ਇਸ ਕਰਕੇ ਸ਼ਾਇਦ ਸਾਰੇ ਆਨਸਰ ਨਹੀਂ ਕਰ ਰਹੇ। ਹਾਂਜੀ, ਸੋ ਉੱਤਰ ਬੀ ਕਰਨ ਵਾਲੇ ਸਹੀ ਹਨ। ਤਿਰਛੀ ਲਕੀਰ ਦੇ ਨਾਲ ਅਸੀਂ ਅਖੰਡੀ ਲਿਪਾਂਕ ਨੂੰ ਅੰਕਿਤ ਕਰਦੇ ਹਾਂ। ਪ੍ਰਸ਼ਨ 13 ਹੈ ਜੀ, ਭਾਵ ਵਾਚ ਦਾ ਉਦੇਸ਼। ਆਪਸ਼ਨ ਏ ਕਰਤਾ ਹੁੰਦਾ ਹੈ, ਬੀ ਕਰਮ ਹੁੰਦਾ ਹੈ, ਸੀ ਕਰਮ ਕਰਤਾ ਤੇ ਕਰਮ ਦੋਵੇਂ ਹੁੰਦੇ ਹੈ, ਜਾਂ ਡੀ ਹੁੰਦਾ ਹੀ ਨਹੀਂ। ਹਾਂਜੀ, ਪ੍ਰਸ਼ਨ ਨੰਬਰ 13 ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣੇਗਾ ਜੀ ਪ੍ਰਸ਼ਨ ਨੰਬਰ 13 ਦੇ ਲਈ? ਸੋ ਉੱਤਰ ਡੀ ਕਰਨ ਵਾਲੇ ਸਹੀ ਹਨ ਕਿ ਹੁੰਦਾ ਹੀ ਨਹੀਂ, ਭਾਵ ਵਾਚ ਦਾ ਜਿਹੜਾ ਉਦੇਸ਼ ਹੈ ਉਹ ਹੁੰਦਾ ਹੀ ਨਹੀਂ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 14। ਉਚਾਰਨ ਪ੍ਰਣਾਲੀ ਦਾ ਇੱਕ ਯੂਨਿਟ ਜੋ ਧੁਨੀ ਤੋਂ ਵਡੇਰਾ ਤੇ ਸਭ ਤੋਂ ਛੁਟੇਰਾ ਹੈ। ਆਪਸ਼ਨ ਏ ਸ਼ਬਦ ਤੋਂ ਛੁਟੇਰਾ ਹੈ, ਆਪਸ਼ਨ ਏ ਧੁਨੀਮ, ਬੀ ਫਨੀਮ, ਸੀ ਉਚਾਰਖੰਡ ਤੇ ਡੀ ਧੁਨੀਗ੍ਰਾਮ। ਹਾਂਜੀ, ਪ੍ਰਸ਼ਨ ਨੰਬਰ 14 ਦੇ ਲਈ ਉੱਤਰ ਕਰ ਦਿਓ ਜੀ ਵੀ ਕਿਹੜਾ ਹੈ ਜੋ ਛੋਟਾ ਹੈ। ਹਾਂਜੀ, ਪ੍ਰਸ਼ਨ ਨੰਬਰ 14 ਦੇ ਲਈ ਉੱਤਰ ਕਰਿਓ ਜੀ। ਸੋ ਇੱਥੇ ਉੱਤਰ ਸੀ ਕਰਨ ਵਾਲੇ ਸਹੀ ਹਨ ਜੀ ਕਿ ਉਚਾਰਖੰਡ ਕਹਿੰਦੇ ਆ ਜੀ ਉਸ ਨੂੰ। ਅੱਗੇ ਜੀ ਪ੍ਰਸ਼ਨ ਨੰਬਰ 15। ਟੁੱਟੜੀਆਂ ਸਾ ਪ੍ਰੀਤ ਜੋ ਲਾਈ ਬੇਅੰਤ ਸਿਉ, ਨਾਨਕ ਸੱਚੀ ਰੀਤ ਸਾਈ ਸੇਤੀ ਰਤਿਆ। ਉਪਰੋਕਤ ਸ਼ਬਦ ਦੀ ਭਾਸ਼ਾ ਹੈ। ਆਪਸ਼ਨ ਏ ਰੇਖਤਾ, ਬੀ ਸਹਿਸਕ੍ਰਿਤੀ, ਸੀ ਲਹਿੰਦੀ ਤੇ ਡੀ ਦੁਆਬੀ। ਸੋ ਇਸ ਦੀ ਭਾਸ਼ਾ ਜਿਹੜੀ ਕੀ ਹੈ ਜਾਂ ਕਿਸ ਦੇ ਵਿੱਚੋਂ ਇਹ ਲਿਆ ਗਿਆ ਹੈ ਸ਼ਬਦ? ਤਾਂ ਇੱਥੇ ਜੀ ਇਹਦਾ ਆਪਸ਼ਨ ਜਿਹੜਾ ਬੀ ਹੈ ਉਹ ਬਿਲਕੁਲ ਕਰੈਕਟ ਰਹੇਗਾ, ਸਹਿਸਕ੍ਰਿਤੀ ਬਣਦਾ ਹੈ ਜੀ ਇਹਦਾ ਉੱਤਰ। ਇੱਥੇ ਅੱਜ ਦੇ 15 ਕੁਐਸਚਨਸ ਤੱਕ ਜਿਹੜੇ ਆਪਣੇ ਪਿਛਲੇ ਮਾਸਟਰ ਕੈਡਰ ਦੇ ਪੇਪਰ ਹੋਏ ਆ ਜੀ, ਮਾਸਟਰ ਕੈਡਰ ਲੈਵਲ ਦੇ ਜਿਹੜੇ ਪੇਪਰ ਹੋਏ ਆ, ਉਹਨਾਂ ਦੇ ਜਿਹੜੇ ਸਾਰੀ ਗ੍ਰਾਮਰ ਹੈ ਉਹ ਆਪਾਂ ਕਰ ਚੁੱਕੇ ਆ। ਤੇ ਅੱਗੇ ਜਿਹੜੀ ਹੁਣ ਆਪਣੀ ਕਹਿ ਲਓ ਪਟਵਾਰੀ ਦੇ ਪੇਪਰਾਂ 'ਚ ਜਾਂ ਆਮ ਨਾਰਮਲ ਪੰਜਾਬ ਦੇ ਜਿਹੜੇ ਪੇਪਰ ਹੁੰਦੇ ਆ ਸਰਕਾਰੀ, ਉਹਨਾਂ ਦੇ ਵਿੱਚ ਜਿਹੜੀ ਗ੍ਰਾਮਰ ਆਉਂਦੀ ਆ ਉਹ ਵਾਲੇ ਆਪਾਂ ਹੁਣ ਪ੍ਰਸ਼ਨ ਸਟਾਰਟ ਕਰਨ ਲੱਗੇ ਆ। ਸੋ ਇਹ ਹੁਣ ਤੁਹਾਨੂੰ ਸਾਰਿਆਂ ਨੂੰ ਸੌਖੇ ਵੀ ਲੱਗਣਗੇ। ਹਾਂਜੀ, ਪ੍ਰਸ਼ਨ ਨੰਬਰ 16 ਕਿ ਫਾਇਦਾ ਸ਼ਬਦ ਨੂੰ ਹੇਠ ਲਿਖਿਆਂ ਵਿੱਚੋਂ ਕਿਹੜੀ ਸ਼ਬਦ ਵਰਤ ਕੇ ਸ਼ੁੱਧ ਕੀਤਾ ਜਾ ਸਕਦਾ ਹੈ? ਆਪਸ਼ਨ ਏ ਈੜੀ ਸਿਹਾਰੀ, ਬੀ ਈੜੀ ਨੂੰ ਲਾਂ, ਸੀ ਈੜੀ ਬਿਹਾਰੀ ਤੇ ਡੀ ਆੜੇ ਕੰਨਾ। ਹਾਂਜੀ, ਪ੍ਰਸ਼ਨ ਨੰਬਰ 16 ਦੇ ਲਈ ਉੱਤਰ ਕਰਿਓ ਜੀ ਕਿ ਫਾਇਦਾ ਜਿਹੜਾ ਸ਼ਬਦ ਹੈ ਉਸ ਨੂੰ ਅਸੀਂ ਕਿਹੜੀ ਮਾਤਰਾ ਦੇ ਨਾਲ ਜਿਹੜਾ ਉਹ ਠੀਕ ਕਰ ਸਕਦੇ ਹਾਂ।
ਜੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਈੜੀ ਸਿਹਾਰੀ ਫੱਫੇ ਕੰਨਾ ਈੜੀ ਸਿਹਾਰੀ ਦੱਦੇ ਕੰਨਾ ਫਾਇਦਾ। ਅੱਗੇ ਜੀ ਪ੍ਰਸ਼ਨ ਨੰਬਰ 17, ਸ਼ੁੱਧ ਸ਼ਬਦ ਜੋੜ ਚੁਣੋ। ਹਿਰਦਾ ਦੇ ਕਿਹੜੇ ਸਪੈਲਿੰਗ ਹੈ ਜਿਹੜੇ ਉਹ ਬਿਲਕੁਲ ਸਹੀ ਹਨ? ਮਨਜੀਤ ਜੀ, ਮੈਨੂੰ ਲੱਗਦਾ ਤੁਹਾਨੂੰ ਪਿਛਲਾ ਕੁਐਸਚਨ ਨਹੀਂ ਸਮਝ ਆਇਆ ਵੀ ਕਿਵੇਂ ਪੁੱਛਿਆ ਗਿਆ ਸੀ। ਹਾਂਜੀ, ਪ੍ਰਸ਼ਨ ਨੰਬਰ 17 ਦੇ ਲਈ ਉੱਤਰ ਕਰਿਓ ਜੀ, ਕੀ ਆਨਸਰ ਬਣੇਗਾ ਜੀ ਇਸ ਦਾ? ਠੀਕ ਹੈ ਜੀ, ਠੀਕ ਹੈ। ਸੋ ਇੱਥੇ ਉੱਤਰ ਬੀ ਕਰਨ ਵਾਲੇ ਸਹੀ ਹਨ ਜੀ। ਹਿਰਦਾ ਹੈ ਜਿਹੜਾ ਸਹੀ ਸਪੈਲਿੰਗ ਹੈ, ਪੰਜਾਬੀ ਦਾ ਸਹੀ ਸ਼ਬਦ ਹੈ, ਹਾਹੇ ਸਿਹਾਰੀ ਰਾਰਾ ਤੇ ਦੱਦੇ ਕੰਨਾ ਹਿਰਦਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 18, ਹੇਠ ਲਿਖਿਆਂ ਵਿੱਚੋਂ ਸਮਾਸੀ ਸ਼ਬਦ ਚੁਣੋ। ਆਪਸ਼ਨ ਏ ਜਵਾਈ ਘਰ, ਬੀ ਦੌੜ ਘੋੜ, ਸੀ ਧੌਲਾ ਦੁੱਧ ਤੇ ਡੀ ਇੱਧਰ ਉੱਧਰ। ਹਾਂਜੀ, ਇਹਨਾਂ ਸ਼ਬਦਾਂ ਦੇ ਵਿੱਚੋਂ ਕਿਹੜਾ ਸ਼ਬਦ ਹੈ ਜਿਹੜਾ ਉਹ ਸਹੀ ਸਮਾਸੀ ਸ਼ਬਦ ਬਣਦਾ ਹੈ? ਸੋ ਪ੍ਰਸ਼ਨ ਨੰਬਰ 18 ਦੇ ਲਈ ਕਰ ਦਿਓ ਜੀ ਉੱਤਰ ਜੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ, ਬਿਲਕੁਲ ਸਹੀ ਹੈ ਜੀ, ਇੱਧਰ ਉੱਧਰ ਸਹੀ ਸਮਾਸੀ ਸ਼ਬਦ ਹੈ। ਅੱਗੇ ਜੀ ਪ੍ਰਸ਼ਨ ਨੰਬਰ 19, ਉੱਜਲ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਆਪਸ਼ਨ ਏ ਉਦਮੀ, ਬੀ ਉਜਾੜ, ਸੀ ਮੈਲਾ ਤੇ ਡੀ ਊਣਾ। ਉੱਜਲ ਦਾ ਸਹੀ ਵਿਰੋਧੀ ਸ਼ਬਦ ਕੀ ਹੋਏਗਾ ਜੀ? ਪ੍ਰਸ਼ਨ ਨੰਬਰ 19 ਦੇ ਲਈ ਉੱਤਰ ਕਰ ਦਿਓ। ਸੋ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ ਹੈ। ਹਾਂਜੀ, ਮੈਲਾ ਕਵਾਂਗੇ ਜੀ ਅਸੀਂ ਇਸ ਨੂੰ। ਸੋ ਉੱਜਲ ਦਾ ਵਿਰੋਧੀ ਸ਼ਬਦ ਮੈਲਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 20, ਕਿਹੜਾ ਸ਼ਬਦ ਮੁਸ਼ਕਲ ਦਾ ਸਮਾਨਾਰਥੀ ਨਹੀਂ ਹੈ? ਆਪਸ਼ਨ ਏ ਕਠਿਨਾਈ, ਬੀ ਬਿਪਤਾ, ਸੀ ਔਖ ਤੇ ਡੀ ਸੌਖ। ਹਮ ਮੈਲੇ ਤੁਮ ਉੱਜਲ ਕਰਤੇ। ਬਿਲਕੁਲ ਜੀ ਬਿਲਕੁਲ, ਤੁਕ ਤੋਂ ਅਸੀਂ ਯਾਦ ਰੱਖ ਸਕਦੇ ਹਾਂ। ਹਾਂਜੀ, ਪ੍ਰਸ਼ਨ ਨੰਬਰ 20 ਦੇ ਲਈ ਉੱਤਰ ਕਰ ਦਿਓ ਜੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ, ਬਿਲਕੁਲ ਸਹੀ ਹੈ। ਸੌਖ ਹੈ ਜਿਹੜਾ ਸਮਾਨਾਰਥੀ ਸ਼ਬਦ ਨਹੀਂ ਹੈ ਮੁਸ਼ਕਲ ਦਾ, ਬਾਕੀ ਤਿੰਨੇ ਸਮਾਨਾਰਥੀ ਹਨ। ਅੱਗੇ ਜੀ ਪ੍ਰਸ਼ਨ ਨੰਬਰ 21, ਨਾਂਵ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਆਪਸ਼ਨ ਏ 8, ਬੀ 6, ਸੀ 5 ਤੇ ਡੀ 4। ਹਾਂਜੀ, ਪ੍ਰਸ਼ਨ ਨੰਬਰ 15 ਦੇ ਲਈ ਉੱਤਰ ਕਰਿਓ ਜੀ।
ਤੁਹਾਡਾ ਗਲਤ ਹੋ ਗਿਆ ਜੀ, ਕੋਈ ਗੱਲ ਨਹੀਂ ਜੀ। ਸੋ ਪ੍ਰਸ਼ਨ ਨੰਬਰ 21 ਦੇ ਲਈ ਉੱਤਰ ਕਰ ਦਿਓ ਜੀ, ਨਾਂਵ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਸੋ ਇੱਥੇ ਜਿਨ੍ਹਾਂ ਦਾ ਉੱਤਰ ਸੀ ਆ ਰਿਹਾ ਹੈ ਜੀ, ਬਿਲਕੁਲ ਸਹੀ ਹੈ, ਨਾਂਵ ਪੰਜ ਤਰ੍ਹਾਂ ਦੇ ਹੁੰਦੇ ਹਨ। ਅੱਗੇ ਜੀ ਪ੍ਰਸ਼ਨ ਨੰਬਰ 22, ਪੁਰਖਵਾਚਕ ਪੜਨਾਂਵ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ? ਆਪਸ਼ਨ ਏ 2, ਬੀ 3, ਸੀ 4 ਤੇ ਡੀ 5। ਹਾਂਜੀ, ਪ੍ਰਸ਼ਨ ਨੰਬਰ 22 ਦੇ ਲਈ ਉੱਤਰ ਕਰ ਦਿਓ ਜੀ ਕਿ ਜਿਹੜੇ ਪੁਰਖਵਾਚਕ ਪੜਨਾਂਵ ਹਨ ਉਹਨਾਂ ਨੂੰ ਅਸੀਂ ਕਿੰਨੀਆਂ ਕੈਟਾਗਰੀਜ਼ ਦੇ ਵਿੱਚ ਡਿਵਾਈਡ ਕਰ ਸਕਦੇ ਹਾਂ, ਕਿੰਨੇ ਭਾਗਾਂ ਦੇ ਵਿੱਚ ਵੰਡਦੇ ਹਾਂ? ਸੋ ਇੱਥੇ ਉੱਤਰ ਬੀ ਕਰਨ ਵਾਲੇ ਸਹੀ ਹਨ ਜੀ ਕਿ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ, ਉੱਤਮ ਪੁਰਖ, ਮੱਧਮ ਪੁਰਖ ਤੇ ਅੰਨਿਆ ਪੁਰਖ। ਅੱਗੇ ਜੀ ਪ੍ਰਸ਼ਨ ਨੰਬਰ 23, ਪੰਜਾਬੀ ਵਿੱਚ ਸੰਖਿਅਕ ਵਿਸ਼ੇਸ਼ਣ ਦੇ ਕਿੰਨੇ ਰੂਪ ਮੰਨੇ ਜਾਂਦੇ ਹਨ? ਆਪਸ਼ਨ ਏ 6, ਬੀ 4, ਸੀ 5 ਤੇ ਡੀ 3। ਹਾਂਜੀ, ਪ੍ਰਸ਼ਨ ਨੰਬਰ 23 ਦੇ ਲਈ ਉੱਤਰ ਕਰ ਦਿਓ ਜੀ, ਸੰਖਿਆਵਾਚਕ ਦੇ ਜਿਹੜੇ ਆ ਉਹ ਕਿੰਨੇ ਅੱਗੋਂ ਰੂਪ ਮੰਨੇ ਜਾਂਦੇ ਹਨ? ਜੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ ਹਨ, 6 ਰੂਪ ਮੰਨੇ ਜਾਂਦੇ ਆ। ਜਸਵਿੰਦਰ ਕੌਰ ਜੀ, ਸਤਿ ਸ਼੍ਰੀ ਅਕਾਲ। ਅਗਲਾ ਪ੍ਰਸ਼ਨ ਜੀ, ਪ੍ਰਸ਼ਨ ਨੰਬਰ 24, ਵਿਸ਼ੇਸ਼ਣ ਚੁਣੋ। ਆਪਸ਼ਨ ਏ ਮੇਰਾ ਤੇਰਾ, ਬੀ ਮੋਹਨ ਸੋਹਣ, ਸੀ ਕਮੀਜ਼ ਪੈਂਟ, ਪੈਂਟ ਆਉਣਾ ਸੀ ਜੀ ਇੱਥੇ, ਸਪੈਲਿੰਗ ਮਿਸਟੇਕ ਹੋ ਗਈ, ਤੇ ਡੀ 4 ਪੀਲਾ। ਹਾਂਜੀ, ਇਹਨਾਂ ਦੇ ਵਿੱਚੋਂ ਵਿਸ਼ੇਸ਼ਣ ਕਿਹੜੇ ਹਨ? ਸੋ ਉੱਤਰ ਕਰ ਦਿਓ ਜੀ ਸਾਰੇ ਜਣੇ, ਕਿਹੜੇ ਵਿਸ਼ੇਸ਼ਣ ਹਨ ਜੀ? ਸੋ ਇੱਥੇ ਉੱਤਰ ਜਿਨ੍ਹਾਂ ਨੇ ਡੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, 4 ਤੇ ਪੀਲਾ ਵਿਸ਼ੇਸ਼ਣ ਹਨ। ਅੱਗੇ ਜੀ ਪ੍ਰਸ਼ਨ ਨੰਬਰ 25, ਜਿਸ ਵਾਕ ਵਿੱਚ ਕਿਰਿਆ ਦਾ ਕਰਮ ਨਾ ਹੋਵੇ ਉਸ ਨੂੰ ਕੀ ਕਹਿੰਦੇ ਹਨ? ਆਪਸ਼ਨ ਏ ਅਕਰਮਕ ਕਿਰਿਆ, ਬੀ ਸਕਰਮਕ ਕਿਰਿਆ, ਸੀ ਸਹਾਇਕ ਕਿਰਿਆ ਤੇ ਡੀ ਮੁੱਖ ਕਿਰਿਆ। ਜਿਸ ਕਿਰਿਆ ਦਾ ਕਰਮ ਨਹੀਂ ਹੁੰਦਾ ਉਹ ਵਾਲੀ ਕਿਰਿਆ ਨੂੰ ਅਸੀਂ ਕੀ ਕਹਿੰਦੇ ਹਾਂ? ਉੱਤਰ ਕਰ ਦਿਓ ਜੀ ਪ੍ਰਸ਼ਨ ਨੰਬਰ 25 ਦੇ ਲਈ ਜੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ ਉੱਤਰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 26, ਮਾਸੀ ਸ਼ਬਦ ਦਾ ਪੁਲਿੰਗ ਦੱਸੋ। ਆਪਸ਼ਨ ਏ ਮਾਸੜ, ਬੀ ਸੌਰੀ ਏ ਮਾਸਣ, ਬੀ ਮਾਸੜ, ਸੀ ਮਾਮੂ ਤੇ ਡੀ ਮਾਮਾ। ਹਾਂਜੀ, ਸੋ ਪ੍ਰਸ਼ਨ ਨੰਬਰ 26 ਦੇ ਲਈ ਉੱਤਰ ਦੱਸਿਓ ਜੀ ਕੀ ਆਇਆ ਹੈ।
ਮਾਸੀ ਦਾ ਪੁਲਿੰਗ ਸ਼ਬਦ ਕੀ ਹੋਏਗਾ? ਸੋ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਮਾਸੜ, ਬਿਲਕੁਲ ਸਹੀ ਉੱਤਰ। ਅੱਗੇ ਜੀ ਪ੍ਰਸ਼ਨ ਨੰਬਰ 27, ਬੱਚਾ ਦੁੱਧ ਪੀਂਦਾ ਹੈ ਵਾਕ ਦੀ ਕਿਹੜੀ ਕਿਸਮ ਹੈ? ਆਪਸ਼ਨ ਏ ਮਿਸ਼ਰਤ, ਬੀ ਸੰਯੁਕਤ, ਸੀ ਸਧਾਰਨ ਤੇ ਡੀ ਵਿਸਮਿਕ। ਹਾਂਜੀ, ਪ੍ਰਸ਼ਨ ਨੰਬਰ 27 ਦੇ ਲਈ ਉੱਤਰ ਕਰਿਓ ਜੀ ਕਿ ਇਹ ਕਿਸ ਕਿਸਮ ਦਾ ਵਾਕ ਹੈ, ਪ੍ਰਸ਼ਨ ਨੰਬਰ 27। ਸੋ ਇੱਥੇ ਜਿਹੜੇ ਵੀ ਉੱਤਰ ਸੀ ਕਰ ਰਹੇ ਹੈ ਜੀ, ਉਹ ਬਿਲਕੁਲ ਸਹੀ ਹਨ, ਇਹ ਸਧਾਰਨ ਕਿਸਮ ਦਾ ਵਾਕ ਹੈ। ਅੱਗੇ ਜੀ ਪ੍ਰਸ਼ਨ ਨੰਬਰ 28, ਆ ਹੱਥੜੀਏ ਤੈਨੂੰ ਡੈਸ਼ ਅਖਾਣ ਪੂਰਾ ਕਰੋ। ਏ ਹੈ ਜੀ ਕੌਣ ਛੁਡਾਵੇ, ਬੀ ਸੰਗਲਾਂ ਨਾਲ ਬੰਨੀਏ, ਸੀ ਕੋਈ ਨਾ ਪਛਾਣੇ ਤੇ ਡੀ ਕੌਣ ਪਛਾਣੇ। ਹਾਂਜੀ, ਪ੍ਰਸ਼ਨ ਨੰਬਰ 28 ਦੇ ਲਈ ਉੱਤਰ ਕਰਿਓ ਜੀ, ਕੀ ਆਨਸਰ ਆਏਗਾ? ਆਪੇ ਫਾਥੜੀਏ ਤੈਨੂੰ। ਸੋ ਜਿਨ੍ਹਾਂ ਨੇ ਇੱਥੇ ਉੱਤਰ ਏ ਕੀਤਾ ਹੈ ਜੀ, ਸਹੀ ਹੈ, ਕੌਣ ਛੁਡਾਵੇ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 29, ਸ਼ੁੱਧ ਸ਼ਬਦ ਜੋੜ ਚੁਣੋ। ਆਪਸ਼ਨ ਦੇਖ ਲਓ ਜੀ ਤੇ ਦੱਸੋ ਜੀ ਕਿਹੜਾ ਸ਼ਬਦ ਹੈ ਜਿਹੜਾ ਬਿਲਕੁਲ ਸਹੀ ਤਰੀਕੇ ਦੇ ਨਾਲ ਤੇ ਐਗਜ਼ੈਕਟ ਲਿਖਿਆ ਗਿਆ ਹੈ। ਹਾਂਜੀ, ਪ੍ਰਸ਼ਨ ਨੰਬਰ 29 ਦੇ ਲਈ ਉੱਤਰ ਦੇ ਦਿਓ ਜੀ ਕਿ ਗਿਆਨ ਹੈ ਜਿਹੜਾ ਉਹਦੇ ਸਪੈਲਿੰਗ ਕਿਹੜੇ ਸਹੀ ਹਨ। ਸੋ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਗਿਆਨ, ਗੱਗੇ ਸਿਹਾਰੀ ਆੜੇ ਕੰਨਾ ਤੇ ਨੰਨਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 30, ਅੱਧਕ ਵਾਲਾ ਠੀਕ ਸ਼ਬਦ ਜੋੜ ਚੁਣੋ ਕਿ ਕਿਹੜਾ ਸ਼ਬਦ ਹੈ ਜਿਹੜਾ ਉਹ ਅੱਧਕ ਵਾਲਾ ਠੀਕ ਹੈ ਇਹਨਾਂ ਦੇ ਵਿੱਚੋਂ ਤੱਕੜੀ ਦੇ ਸਹੀ ਸਪੈਲਿੰਗ। ਆਪਣੇ ਚੈਨਲ ਤੇ ਤਾਂ ਨਹੀਂ ਲੱਗਦੀਆਂ ਜੀ, ਹੌਲੀ ਹੌਲੀ ਸ਼ੁਰੂ ਜ਼ਰੂਰ ਕਰਾਂਗੇ। ਸੋ ਪ੍ਰਸ਼ਨ ਨੰਬਰ 30 ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਬਣੇਗਾ ਜੀ ਇਸ ਦਾ? ਹਾਂਜੀ, ਸੋ ਜਿਨ੍ਹਾਂ ਨੇ ਵੀ ਉੱਤਰ ਸੀ ਕੀਤਾ ਹੈ ਬਿਲਕੁਲ ਸਹੀ ਹੈ, ਤੱਕੜੀ, ਤੱਤੇ ਉੱਤੇ ਅੱਧਕ ਕੱਕਾ ਤੇ ਡਾੜੇ ਨੂੰ ਬਿਹਾਰੀ, ਤੱਕੜੀ ਇਹ ਸਹੀ ਸ਼ਬਦ ਹਨ ਜੀ। ਸੋ ਇਹ ਸੀ ਜੀ ਆਪਣੀ ਅੱਜ ਦੀ ਵਿਆਕਰਣ ਦੇ 30 ਪ੍ਰਸ਼ਨ। ਉਮੀਦ ਕਰਦੇ ਹਾਂ ਜੀ ਤੁਹਾਨੂੰ ਪਸੰਦ ਆਏ ਹੋਣਗੇ। ਤੇ ਜੇ ਕਿਸੇ ਦਾ ਕੋਈ ਸਵਾਲ, ਕੋਈ ਪ੍ਰਸ਼ਨ, ਕੋਈ ਸੁਝਾਅ ਹੈ ਤਾਂ ਦੱਸ ਪੁੱਛ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਇੱਥੇ ਹੀ ਕਲਾਸ ਨੂੰ ਦਿੰਦੇ ਹਾਂ ਵਿਸ਼ਰਾਮ ਤੇ ਮਿਲਾਂਗੇ ਜੀ ਫਿਰ ਨੈਕਸਟ ਮਾਸਟਰ ਕੈਡਰ ਦੀ ਕਲਾਸ ਦੇ ਵਿੱਚ। ਧੰਨਵਾਦ ਜੀ, ਧੰਨਵਾਦ ਸਭ ਦਾ।
ਅੱਜ ਆਏ ਜਾਂ ਥੋੜ੍ਹੇ ਜਾਣੇ ਆਏ ਆ ਮਨਜੀਤ ਜੀ, ਮੇਬੀ ਮਾਸਟਰ ਕੈਡਰ ਵਾਲੀ ਕਲਾਸ ਦੇ ਵਿੱਚ ਆ ਜਾਣ ਤਾਂ ਤੁਸੀਂ ਉੱਥੇ ਜ਼ਰੂਰ ਪੁੱਛ ਲਿਓ, ਜਿਨ੍ਹਾਂ ਨੇ PSTET ਦੇਣਾ ਹੋਵੇ ਜਾਂ ਜਿਨ੍ਹਾਂ ਦਾ ਕਲੀਅਰ ਹੋਵੇ। ਅੱਜ ਬੱਚੇ ਥੋੜ੍ਹੇ ਆਏ ਆ ਜੀ ਕਲਾਸ ਦੇ ਵਿੱਚ। ਧੰਨਵਾਦ ਜੀ, ਧੰਨਵਾਦ ਸਭ ਦਾ, ਧੰਨਵਾਦ, ਸ਼ੁਕਰੀਆ। PSD ਤਿਆਰੀ ਤਾਂ ਤੁਸੀਂ ਆਪ ਵੀ ਕਰ ਸਕਦੇ ਹੋ। ਗ੍ਰਾਮਰ ਜਿਹੜੀ ਆਪਣੀ ਬਹੁਤ ਈਜ਼ੀ ਆਉਂਦੀ ਹੈ, ਇਹਦੇ ਵਿੱਚ ਕਹਿ ਲਓ PSTET level ਹੈ ਜਿਹੜਾ ਉਹ ਆਪਣੀ ਪੰਜਾਬੀ ਦਾ ਸੌਖਾ ਹੁੰਦਾ। ਉਹਦੇ ਲਈ ਤੁਹਾਨੂੰ ਇੰਗਲਿਸ਼ ਦੀਆਂ ਕਲਾਸਿਸ ਦਾ ਜਿਹੜੀ ਉਹਦੀ ਪੈਡਾਗੋਜੀ ਕਰ ਲਓ, ਉਹੀ ਤੁਹਾਨੂੰ SST ਦੇ ਵਿੱਚ ਵੀ ਕੰਮ ਆ ਜਾਏਗੀ। ਤੁਹਾਡਾ ਕੰਬੀਨੇਸ਼ਨ ਕਿਹੜਾ ਹੈ ਮਨਜੀਤ ਜੀ? ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਸਭ ਦਾ ਸ਼ੁਕਰੀਆ, ਧੰਨਵਾਦ। ਓਕੇ, ETT ਵੀ ਹੈ, ਠੀਕ ਹੈ ਜੀ, ਠੀਕ ਹੈ। ਚਲੋ ਵਧੀਆ ਜੀ, ਫਿਰ ਤਾਂ ਦੋਨੋਂ ਹੀ ਹੈ ਤਾਂ ਈਜ਼ੀਲੀ ਤਿਆਰੀ ਹੋ ਜਾਂਦੀ ਹੈ। ਸਾਈਕੋਲੋਜੀ ਲਈ ਤਾਂ ਤੁਸੀਂ ਉਹ ਆਪਣਾ let's learn channel ਹੈ ਹਿਮਾਂਸ਼ੀ ਦਾ, ਉਹਦੇ ਤੋਂ ਤਿਆਰੀ ਕਰ ਸਕਦੇ ਹੋ। ਸੋ ਬਹੁਤ ਵਧੀਆ ਕਰਵਾਉਂਦੇ ਨੇ ਉਹ ਵੀ ETT ਦੇ ਲਈ ਵੀ। ਠੀਕ ਹੈ ਜੀ, ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।